ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੇਤ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਆ। ਇੱਕ ਦੋਸਤੋ ਘਰੇਲੂ ਪਰਿਵਾਰ ਕੋਲੇ ਇੱਕ ਗੱਭਣ HF ਵਹਿੜ ਵਿਕਾਊ ਆ ਦੋਸਤੋ, ਤੀਜਾ ਸੂਆ ਸੂੰਦੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪੂਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਸਤਿ ਸ੍ਰੀ ਅਕਾਲ।
ਇੱਕ ਵਾਰੀ ਨਾਂ ਤੇ ਨੰਬਰ ਦੱਸਿਓ ਭਰਾ ਆਪਣਾ।
ਆਪਣਾ ਨਾਮ ਵੀ ਪਿੰਡ ਪੱਕਾ ਨਾਂ ਦਾ ਹਰਮੇਲ ਸਿੰਘ ਆ ਜੀ।
ਅੱਛਾ।
ਤੇ ਪਿੰਡ 'ਚ ਨਾਂ ਜ਼ਿਆਦਾ ਬਿੱਲਾ ਡੈਰੀ ਵਾਲਾ, ਦੁੱਧ ਦਾ ਕੰਮ ਕਰਦੇ ਆ ਅਸੀਂ।
ਠੀਕ ਆ, ਬਿੱਲਾ ਡੇਅਰੀ ਵਾਲਾ। ਤੇ ਨੰਬਰ ਵੀ ਦੱਸਿਓ ਜੀ ਬਾਈ।
ਹਾਂ ਹਾਂ। ਤੇ ਨੰਬਰ 84376 86954।
ਠੀਕ ਆ। ਦੁਬਾਰੇ ਫੇਰ ਨੰਬਰ ਦੱਸ ਦਿਓ।
84376 86954।
ਠੀਕ ਆ। ਤੇ ਬਾਈ ਵਹਿੜ ਆਪਣੇ ਘਰ ਦੀ ਆ ਇਹ?
ਨਹੀਂ, ਇਹ ਗੱਭਣ ਤੋਕੜ ਲਿਆਉਣ ਨਹੀਂ ਜਾਂਦੀ।
ਤੋਕੜ ਗੱਭਣ ਲਿਆਂਦੀ ਸੀ।
ਹਾਂਜੀ।
ਠੀਕ ਆ। ਤੇ ਜਿੱਥੋਂ ਲਿਆਂਦੀ ਸੀ ਬਈ, ਉਹਨਾਂ ਨੇ ਦੱਸਿਆ ਹੋਣਾ ਸੱਜਰ ਨੇ ਕਿੰਨਾ ਕੁ ਦੁੱਧ?
ਉਹਨਾਂ ਨੇ ਵੀ ਇਹ 35-36 ਕਿਲੋ ਦੁੱਧ ਦਿੱਤਾ ਜੀ ਨੇ।
35-36 ਕਿਲੋ ਦੁੱਧ ਦਿੱਤਾ ਸੀ।
ਸਿਆਲ 'ਚ ਦਿੱਤਾ ਵੀ ਹਾਂ।
ਤੁਹਾਡੇ ਕੋਲੇ ਆ ਕੇ ਕਿੰਨਾ ਕੁ ਦਿੰਦੀ ਰਹੀ ਹੈ?
ਸਾਡੇ ਕੋਲੇ 7-8 ਕਿਲੋ ਦੁੱਧ ਚੋਇਆ ਸੀ।
ਕਿੰਨੇ ਚਿਰ ਦੀ ਗੱਭਣ ਸੀ ਉਦੋਂ?
ਉਦੋਂ ਵੀ ਸਮਝ ਲਓ ਵੀ 6 ਮਹੀਨੇ, 6.5 ਮਹੀਨੇ ਗੱਭ ਸੀ।
ਅੱਛਾ।
ਉਹ ਤੋਂ ਬਾਅਦ ਛੱਡਤੀ, 7 ਮਹੀਨੇ ਦੀ ਸਮਝ ਲਓ ਜੀ।
ਠੀਕ ਹੈ, ਤੁਸੀਂ ਥੋੜਾ ਟਾਈਮ ਚੋਈ ਹੈ।
ਹਾਂ ਹਾਂ, ਬਸ ਥੋੜੇ ਦਿਨ ਹੀ ਚੋਈ ਅਸੀਂ, ਫਿਰ ਛੱਡਤੀ।
ਠੀਕ ਹੈ।
ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ 15 ਕੁ ਦਿਨ ਲੈ ਜੂਗਾ ਜੀ।
15 ਦਿਨ ਲੈਂਦੀ ਹੈ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸੋਹਣਾ ਮੂੰਹ ਮੱਥਾ ਦੋਸਤੋ ਵੇਖ ਸਕਦੇ ਆ ਬਾਈਆਂ ਦਾ। ਤੀਜੇ ਸੂਏ ਲਈ ਦੋਸਤੋ ਗੱਭਣ ਆ, ਦੂਜੇ ਸੂਏ ਲਈ ਦੂਜਾ ਸੂਆ ਦੋਸਤੋ ਇਹਨੇ 35-36 ਕਿਲੋ ਦੁੱਧ ਦਿੱਤਾ ਦੋਸਤੋ ਦੂਜੇ ਸੂਏ। ਤੀਜੇ ਸੂਏ ਲਈ ਦੋਸਤੋ ਗੱਭਣ ਆ, 15 ਦਿਨਾਂ ਦੀ ਕੱਚੀ ਆ ਦੋਸਤੋ। ਬਾਕੀ ਰਾਜੀ ਪਲੀ ਬਹੁਤ ਆ, ਵੇਖ ਸਕਦੇ ਆ। ਤੇ ਥਣ ਹਵਾਨਾ ਵੀ ਦੋਸਤੋ ਤੁਹਾਨੂੰ ਵਿਖਾ ਦੇਣਾ। ਢਿੱਲ ਢੁੱਲ ਦੋਸਤੋ ਵੇਖ ਸਕਦੇ ਆ, ਬਹੁਤ ਜ਼ਿਆਦਾ ਪਈ ਆ ਦੋਸਤੋ, ਵੇਖ ਸਕਦੇ ਆ। ਸਾਫ ਸੁਥਰੇ ਹਵਾਨੇ ਦੇ ਵਿੱਚ ਆ ਦੋਸਤੋ, ਢਿੱਲ ਵੇਖ ਸਕਦੇ ਆ ਦੋਸਤੋ, ਹਜੇ ਬਹੁਤ ਜ਼ਿਆਦਾ ਪਈ ਆ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਆ ਜਿਹੜੀ ਤੁਹਾਨੂੰ ਕਰਵਾ ਦੇਣੀ ਆ। ਵੇਖ ਸਕਦੇ ਆ ਦੋਸਤੋ, ਕੋਈ ਹਵਾਨੇ ਦੇ ਵਿੱਚ ਦੋਸਤੋ ਫੋੜ ਛਾਂਗ ਨਹੀਂ, ਥਣਾਂ ਦਾ ਸਾਈਜ਼ ਦੋਸਤੋ ਸੋਹਣਾ। ਤੇ ਤੋਰ ਕੇ ਵੀ ਦੋਸਤੋ ਤੁਹਾਨੂੰ ਵਿਖਾਵਾਂਗੇ। ਦੋਵੇਂ ਪਾਸਿਆਂ ਤੋਂ ਪਹਿਲਾਂ ਤੁਹਾਨੂੰ ਜੱਜਮੈਂਟ ਕਰਾ ਦਈਏ। ਵੇਖ ਸਕਦੇ ਆ ਦੋਸਤੋ, ਹਵਾਨੇ ਦੇ ਵਿੱਚ ਢਿੱਲ ਦੋਸਤੋ ਕਾਫੀ ਪਈ ਆ। 15 ਦਿਨਾਂ ਦੀ ਕੱਚੀ ਹੈ ਦੋਸਤੋ। ਜੇ 15 ਦਿਨ ਜਾਂਦੀ ਹੈ ਤਾਂ ਹਵਾਨਾ ਇਹਨੇ ਬਹੁਤ ਸੋਹਣਾ ਬਣਾ ਜਾਣਾ ਦੋਸਤੋ। ਬਾਈ ਨੇ ਦੱਸਿਆ 35-36 ਕਿਲੋ ਦੂਜੇ ਸੂਏ ਦੁੱਧ ਦਿੱਤਾ ਦੋਸਤੋ। ਹੁਣ ਤੁਸੀਂ ਜੱਜਮੈਂਟ ਆਪ ਦੇ ਹਿਸਾਬ ਨਾਲ ਲਾ ਲੈਣੀ ਹੈ ਦੋਸਤੋ। ਤੋਰ ਗਏ ਬਾਈ ਇਹਨੂੰ।
ਲਓ ਜੀ।
ਬਾਕੀ ਦੋਸਤੋ ਕੋਈ ਛੋਟੇ ਕੱਦ ਕਾਠ ਵਾਲੀ ਨਹੀਂ ਵੈੜ, ਵੇਖ ਸਕਦੇ ਆ। ਹਵਾਨਾ ਦੋਸਤੋ ਸੋਹਣਾ ਬਣਾਇਆ ਹੋਇਆ। ਤੇ ਬਾਕੀ ਦੋਸਤੋ 15 ਦਿਨਾਂ ਦੀ ਕੱਚੀ ਹੈ, ਰਾਜੀ ਪਲੀ ਹੈ ਦੋਸਤੋ, ਬਿਲਕੁਲ ਪੱਧਰ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਐ ਰੀੜ ਦੀ ਹੱਡੀ ਦੋਸਤੋ ਗਾਜ ਵਾਂਗੂ ਸਿੱਧੀ ਆ, ਵੇਖ ਸਕਦੇ ਆ। ਸੀਲ ਸਾਊ ਦੋਸਤੋ ਬਹੁਤ ਆ,
ਹਾਂ, ਜਿਵੇਂ ਮਰਜ਼ੀ ਥੱਲੇ ਹੱਥ ਲਾਈ ਜਾਓ, ਬੈਠੇ ਰਹੋ ਜਿਵੇਂ ਮਰਜ਼ੀ, ਜੋ ਕਰੀ ਜਾਓ, ਹਾਂ ਜਿਵੇਂ ਮਰਜ਼ੀ।
ਵੇਖ ਸਕਦੇ ਆ। ਬਾਈਆਂ ਦਾ ਜਿਵੇਂ ਮਰਜ਼ੀ ਦੋਸਤੋ ਹੱਥ ਲਾਈ ਜਾਓ, ਵੇਖ ਸਕਦੇ ਆ। ਬਾਕੀ ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਹਜੇ ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਤੁਹਾਨੂੰ ਉਹ ਵੀ ਦਿਸਣਗੀਆਂ, ਤਿਆਰੀ ਹੋਊਗੀ ਤਾਂ ਦੋਸਤੋ ਇਦੋਂ ਵੀ ਜ਼ਿਆਦਾ ਉੱਭਰਨਗੀਆਂ।
ਆ ਢਿੱਲ ਪਈ ਸਾਰੀ।
ਤੇ ਰਾਜੀ ਪਲੀ ਦੋਸਤੋ ਬਹੁਤ ਆ। ਮੋੜ ਲਾ ਬਈ। ਪਿੰਡ ਚੇਤ ਸਿੰਘ ਵਾਲਾ ਦੋਸਤੋ, ਜ਼ਿਲ੍ਹਾ ਫਰੀਦਕੋਟ ਆ ਤੇ ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਆ। 15 ਦਿਨਾਂ ਦੀ ਦੋਸਤੋ ਕੱਚੀ ਆ, ਹਵਾਨੇ ਦੀ ਤਿਆਰੀ ਦੋਸਤੋ 15 ਦਿਨਾਂ ਨੂੰ ਬਹੁਤ ਸੋਹਣੀ ਬਣਾ ਜਾਣੀ ਆ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਕੀ ਮੁੱਲ ਕਰਾਂਗੇ ਜੀ ਆਪਾਂ?
1.25 ਕਰਨਾ ਜੀ।
1.25 ਮਾਨਤਾਨ ਹੋ ਜੂਗਾ ਜੀ।
ਹਾਂਜੀ, ਵਿੱਚ ਹੋ ਜੂ ਮਾਨਤਾਨ ਕਰ।
ਲਓ ਵੀ ਸੱਜਣੋ, 1,25,000 ਰੁਪਿਆ ਬਾਈ ਨੇ ਡਿਮਾਂਡ ਮੰਗੀ ਆ। ਮਾਨਤਾਨ ਦੋਸਤੋ ਇਹਦੇ ਵਿੱਚੋਂ ਤੁਹਾਡਾ ਹੋ ਜਾਣਾ। ਜਿਸ ਕਿਸੇ ਵੀਰ ਨੂੰ ਦੋਸਤੋ ਇਹ ਗਾਂ ਪਸੰਦ ਹੋਵੇ ਤਾਂ ਬਾਈ ਨਾਲ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਇਹ 2 ਨੰਬਰ ਚੱਲਦਾ।
ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ ਦੋਸਤੋ।